ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਅਖਾੜੇ ਵਾਲੇ ਭਲਵਾਨ ਕਿਸੇ ਵੇਲੇ ਮੇਲਿਆਂ ਦੀ ਸ਼ਾਨ ਹੋਇਆ ਕਰਦੇ ਸਨ, ਲੇਕਿਨ ਹੁਣ ਇਹ ਅਖਾੜੇ ਜਿਹੜੇ ਨੇ ਅਲੋਪ ਹੁੰਦੇ ਜਾ ਰਹੇ ਨੇ, ਕਿਉਂਕਿ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਆ ਉਹ ਲਗਾਤਾਰ ਜਿੰਮਾਂ ਵੱਲ ਦਾ ਰੁਖ ਕਰ ਰਹੀ ਆ, ਲੇਕਿਨ ਅਸਲੀ ਮਿਹਨਤ ਜਿਹੜੀ ਆ ਇਹਨਾਂ ਅਖਾੜਿਆਂ ਦੇ ਵਿੱਚ ਹੀ ਲੱਗਦੀ ਹੈਗੀ ਆ। ਇਸੇ ਤਰ੍ਹਾਂ ਇੱਕ ਭਲਵਾਨ ਨੇ ਜੋ ਕਿ ਪਿਛਲੇ 60 ਸਾਲ ਤੋਂ ਇਹ ਅਖਾੜੇ ਨੂੰ ਸੰਭਾਲ ਕੇ ਰੱਖੇ ਹੋਏ ਨੇ, ਇੱਥੋਂ ਕਈ ਮੱਲ ਜਿਹੜੇ ਨੇ ਉਹ ਪੈਦਾ ਕੀਤੇ ਨੇ। ਭਲਵਾਨ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਭਲਵਾਨ ਜੀ, ਦੱਸ ਦਿਓ ਜੀ, ਇਹ ਕਿੰਨਾ ਪੁਰਾਣਾ ਅਖਾੜਾ ਹੈਗਾ ਵਾ ਤਾਂ ਕਿੰਨੇ ਮੱਲ ਜਿਹੜੇ ਇੱਥੋਂ ਨਿਕਲੇ ਹੈਗੇ ਨੇ?
ਇੱਥੇ ਇਹ ਅਖਾੜਾ ਜੀ ਲਗਭਗ 125 ਸਾਲ, ਪਾਕਿਸਤਾਨ ਤੋਂ ਪਹਿਲੇ ਦਾ ਅਖਾੜਾ ਇੱਥੇ ਆ ਸਾਡਾ, ਚੰਨ ਸ਼ਾਹ ਦੀ ਅਮੜ।
ਤੁਹਾਡੇ ਕੋਲ ਅਖਾੜਾ ਕਦੋਂ ਆਇਆ ਸੀਗਾ?
ਮੇਰੇ ਕੋਲ 54-55 ਸਾਲ ਹੋ ਗਿਆ ਜੀ। ਮੈਂ 9 ਸਾਲ ਦਾ, 10 ਸਾਲ ਦਾ ਸੀ ਜਦੋਂ ਦਾ ਮੈਂ ਇਸ ਅਖਾੜੇ ਦੇ ਨਾਲ ਜੁੜਿਆ, ਤੇ ਉਦੋਂ ਤੱਕ ਅੱਜ ਤੱਕ ਮੇਰੇ ਕੋਲ ਹੀ ਹੈ, ਉਦੋਂ ਤੋਂ ਲੈ ਕੇ।
ਹੁਣ ਤੱਕ ਕਿੰਨੇ ਮੱਲ ਜਿਹੜੇ ਨੇ ਇੱਥੋਂ ਨਿਕਲ ਚੁੱਕੇ ਨੇ ਤੇ ਕਿਹੜੀਆਂ ਕਿਹੜੀਆਂ ਉਪਲਬਧੀਆਂ ਜਿਹੜੀਆਂ ਹਾਸਲ ਕੀਤੀਆਂ ਉਹਨਾਂ ਨੇ?
ਮੱਲ ਤੇ ਕਾਫੀ ਨਿਕਲ ਚੁੱਕੇ ਆ ਜੀ। ਜਿਹੜੇ ਚੰਗੇ ਮੱਲ ਨਿਕਲੇ ਨੇ ਉਹ ਬਹੁਤ, ਜਿਨ੍ਹਾਂ ਨੇ ਬੁਲਟ, ਸੋਨਾ, ਅੱਜ ਦੇ ਟਾਈਮ ਦੇ ਵਿੱਚ ਘੋੜੀਆਂ, ਮੱਝਾਂ, ਬਹੁਤ ਕੁਝ ਲਿਆ ਜੀ ਉਹਨਾਂ ਨੇ। ਜਿਹੜੇ ਚੰਗੇ ਮੱਲ ਜਿਹੜੇ ਨਿਕਲੇ, ਜਿਵੇਂ ਸੁੱਖ ਬੱਬੇ ਵਾਲੀ, ਬੱਬੂ, ਸਾਗਰ, ਰਕੇਸ਼, ਉਸ ਤੋਂ ਪਹਿਲਾਂ ਦਾਰਾ, ਬਹੁਤ ਮੱਲ ਨਿਕਲਿਆ ਭਾਜੀ, ਵਧੀਆ ਅੱਛੇ ਲੈਵਲ ਤੇ।
ਮਤਲਬ ਪੰਜਾਬ ਪੁਲਿਸ ਵੀ ਕਈ ਮੱਲ ਹੈਗੇ ਜਿਹੜੇ ਡਿਊਟੀਆਂ ਕਰ ਰਹੇ ਨੇ?
Punjab ਪੁਲਿਸ ਬਹੁਤ, BSF ਚ ਬਹੁਤ, ਆਪਣੇ ਬਹੁਤ ਮੱਲ ਆ ਜੀ ਅੱਜ ਦੀ ਡੇਟ 'ਚ। ਅੱਗੋਂ ਵੀ ਤਿੰਨ ਤਿੰਨ ਪੀੜ੍ਹੀਆਂ ਮੇਰੇ ਹੱਥਾਂ 'ਚ ਹੀ ਆ, ਤਿੰਨ ਤਿੰਨ ਪੀੜ੍ਹੀਆਂ ਅੱਗੋਂ ਆ ਰਹੀਆਂ।
ਇੱਕ ਭਲਵਾਨ ਦੀ ਪਰਿਭਾਸ਼ਾ ਕੀ ਆ? ਭਲਵਾਨ ਕੀ ਹੁੰਦਾ? ਭਲਵਾਨ ਜਦੋਂ ਪੂਰਾ ਬਣਦਾ ਵਾ, ਉਹਦੀ ਸੋਚ ਕੀ ਹੁੰਦੀ ਭਲਵਾਨ ਦੀ?
ਸੋਚ ਚੰਗਾ ਚੰਗਾ ਖਾਵੇ, ਚੰਗਾ ਪੀਵੇ, ਦੇਸ਼ ਦੀ ਸੇਵਾ ਕਰੇ।
ਭਲਵਾਨ ਦੀ ਪਰਿਭਾਸ਼ਾ ਤੁਸੀਂ ਕੀ ਮੰਨਦੇ ਹੋ, ਭਲਵਾਨ ਦੀ ਭਾਸ਼ਾ?
ਭਲਵਾਨ ਦੀ ਪਰਿਭਾਸ਼ਾ ਜੀ, ਭਲਵਾਨ ਆਪਣਾ ਸ਼ਕਤੀਵਾਨ, ਜਿਹੜਾ ਆਪਣੇ ਆਪ ਨੂੰ ਸਰੀਰ ਨੂੰ ਚੰਗੀ ਤਰ੍ਹਾਂ ਸਾਂਭ ਕੇ ਰੱਖਦਾ, ਨਸ਼ਿਆਂ ਤੋਂ ਮੁਕਤ ਕਰਦਾ, ਉਹਨੂੰ ਵਧੀਆ ਭਲਵਾਨ ਭਲਵਾਨ ਕਿਹਾ ਜਾਂਦਾ। ਔਰ ਮੈਂ ਤੇ ਆਪੂ ਨਸ਼ਿਆਂ ਤੋਂ ਮੁਕਤ ਕਰਵਾ ਦਿੰਦਾ, ਨਸ਼ੇ ਛਡਾ ਕੇ ਚੰਗੇ ਪਾਸੇ ਲਾਏ ਦੇ ਨੇ ਬੱਚੇ।
ਜਿਸ ਤਰ੍ਹਾਂ ਦੇ ਨਾਲ ਹੁਣ ਇਹ ਜਿਹੜੇ ਅਖਾੜੇ ਨੇ ਕਿਤੇ ਨਾ ਕਿਤੇ ਅਲੋਪ ਹੁੰਦੇ ਜਾ ਰਹੇ ਨੇ, ਕਿਉਂਕਿ ਜਦੋਂ ਪਹਿਲੇ ਵੱਡੇ ਵੱਡੇ ਮੇਲੇ ਹੁੰਦੇ ਸਨ ਤਾਂ ਇਹ ਭਲਵਾਨ ਜਿਹੜੇ ਨੇ ਸ਼ਾਨ ਹੁੰਦੇ ਸੀਗੇ ਮੇਲਿਆਂ ਦੀ, ਲੇਕਿਨ ਹੁਣ ਜ਼ਿਆਦਾਤਰ ਜਿਹੜੇ ਨੌਜਵਾਨ ਹੈਗੇ ਨੇ ਉਹ ਜਿੰਮਾਂ ਵੱਲ ਦਾ ਰੁਖ ਕਰ ਰਹੇ ਨੇ, ਜਿੰਮ ਜ਼ਿਆਦਾ ਹੋ ਗਏ ਨੇ, ਅਖਾੜੇ ਘਟ ਗਏ ਨੇ।
ਹਾਂਜੀ, ਜਿਮ 'ਚ ਉੱਥੇ ਮਿਹਨਤ ਨਹੀਂ ਲਾਉਣੀ ਪੈਂਦੀ ਜੀ, ਉੱਥੇ ਜਾ ਕੇ ਬਸ ਟੀਕੇ ਲਵਾ ਲਓ ਤੇ ਪ੍ਰੋਡਕਟ ਖਾ ਲਓ, ਉਹਦੇ ਨਾਲ ਛੇਤੀ ਹੋ ਜਾਂਦਾ। ਪਰ ਉਹ ਮਿੱਟੀ ਦੇ ਮਾਧਵ ਨੂੰ ਉਹ 1 ਮਿੰਟ ਵੀ ਨਹੀਂ ਟਿਕ ਸਕਦੇ ਮੇਰੇ ਬੱਚਿਆਂ ਦੇ ਅੱਗੇ। ਕੋਈ ਵੀ ਲਿਆਓ, ਜਿਹੜਾ ਚੰਗੇ ਤੋਂ ਚੰਗਾ, ਚਾਹੇ ਜਿਹੜਾ ਮਰਜ਼ੀ ਆਪਣੇ ਨੂੰ ਕਹਿੰਦਾ, ਜਿਹਦੇ ਜਿੰਨੇ ਮਰਜ਼ੀ ਡੋਲੇ, 1 ਮਿੰਟ ਘੜੀ ਤੇ ਟਾਈਮ ਰੱਖ ਕੇ ਮੈਂ ਉਹਦੀ ਇੱਥੇ ਕੁਸ਼ਤੀ ਕਰਾਉਂਗਾ, ਤੁਹਾਨੂੰ ਦੱਸ ਦਿਆਂਗਾ, ਪਤਾ ਲੱਗ ਜਾਏਗਾ ਤੁਹਾਨੂੰ ਵੀ ਇਹਦਾ ਤੇ ਉਹਦਾ ਕੀ ਅੰਤਰ ਹੈ। ਇਹ ਸਟੈਮਨਾ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਜਿੱਥੇ ਮਰਜ਼ੀ ਲਾਈ ਰੱਖੋ। ਔਰ ਅੱਜ ਦੇ ਦਿਨਾਂ 'ਚ ਦੇਖੋ, ਰਜਾਈਆਂ 'ਚ ਬਾਹਰ ਨਹੀਂ ਨਿਕਲਦੇ। ਜਿੰਮਾਂ ਵਾਲਾ ਕਿਹੜਾ ਜਾ ਕੇ ਜਿੰਮ ਲਾਉਣ ਡਿਆ ਇਸ ਵੇਲੇ, ਦੱਸੋ ਮੈਨੂੰ ਬਾਹਰ ਖਲੋ ਕੇ? ਇੱਥੇ ਕੱਪੜੇ ਲਾਹ ਕੇ ਆਪਣੇ ਬੱਚੇ ਤੁਹਾਡੇ ਸਾਹਮਣੇ ਲੱਗੇ ਦੇ ਨੇ।
ਲੱਗਦਾ ਨਹੀਂ ਨੌਜਵਾਨ ਜਿਹੜੇ ਉਹ ਵੀ ਕਿਤੇ ਨਾ ਕਿਤੇ ਭਟਕ ਗਏ ਨੇ, ਕਿਉਂਕਿ ਨੌਜਵਾਨ ਕਹਿੰਦਾ ਵਾ ਵੀ ਮੇਰੀ ਮਹੀਨੇ 'ਚ ਬੋਡੀ ਬਣ ਜਾਏ, ਮੈਂ ਮਹੀਨੇ 'ਚ ਭਲਵਾਨ ਬਣ ਜਾ।
ਉਹ ਹੀ ਛੇਤੀ ਡੁੱਬਦਾ ਜੀ। ਨੈਚੁਰਲ ਵੀ ਖਤਮ ਕਰ ਦਿੰਦਾ, ਜਿਹੜੀ ਤੁਹਾਡੀ ਪਰਮਾਤਮਾ ਨੇ ਦਿੱਤੀ ਹੈ ਨਾ ਜਿਹੜੀ ਸ਼ਕਤੀ, ਉਹ ਵੀ ਖਤਮ ਕਰ ਦਿੰਦਾ। ਉਹ ਗੁਬਾਰੇ ਵਾਲੀ ਜ਼ਿੰਦਗੀ ਆ। ਜਿੱਦਾਂ ਇੱਕ ਗੁਬਾਰੇ 'ਚ ਆਪਾਂ ਹਵਾ ਭਰਦੇ ਆ, ਬਲਦਾ, ਅਖੀਰ ਉਹ ਫਟ ਜਾਂਦਾ ਨਾ, ਇਹੋ ਹੀ ਜ਼ਿੰਦਗੀ ਹੈ। ਇਹਦਾ ਜਿਹੜਾ ਇਹ ਪ੍ਰੋਡਕਟਾਂ ਵਾਲਾ ਵੱਲ ਨਾ ਮੈਂ ਤੇ ਬੇਨਤੀ ਕਰਦਾ ਕਿ ਬਿਲਕੁਲ ਨਾ ਬੱਚਿਆਂ ਨੂੰ ਉਸ ਕੰਮ 'ਚ ਜਾਣ ਦਿਓ, ਜਿੰਮ ਵੱਲ।
ਜੇਕਰ ਇੱਕ ਚੰਗਾ ਭਲਵਾਨ ਬਣਨਾ ਹੋਵੇ ਤਾਂ ਕਿੰਨੀ ਤਪੱਸਿਆ ਲੱਗਦੀ ਹੈ, ਕਿੰਨਾ ਸਮਾਂ ਤਪੱਸਿਆ ਕਰਨੀ ਪੈਂਦੀ ਉਹਨੂੰ?
ਇਹ ਭਲਵਾਨ ਦੇ ਹੱਥ ਆ ਜੀ, ਇਹ ਤੇ ਕਰਤ ਕਰਤ ਅਭਿਆਸ, ਜਿੰਨਾ ਉਹ ਕਰ ਲੇਗਾ, ਮਿਹਨਤ ਲਾਏਗਾ। ਦੁਨੀਆ 'ਚ ਰਹਿ ਕੇ ਭਲਵਾਨੀ ਬੜੀ ਔਖੀ ਹੈ ਭਾਜੀ, ਪਹਿਲਵਾਨ ਬਹੁਤ ਔਖੀ ਹੈ। ਭਲਵਾਨੀ, ਪੜ੍ਹਾਈ, ਤਪੱਸਿਆ, ਤਿੰਨੇ ਕਠਨ ਕੰਮ ਔਰ ਤਿੰਨਾਂ ਦਾ ਅੰਤ ਨਹੀਂ। ਜਿਹੜੇ ਪਹਿਲਵਾਨ ਆ ਨਾ, ਉਹ ਵੀ ਤਪੱਸਿਆ ਕਰਦੇ ਨੇ। ਆ ਤਪੱਸਿਆ ਹੀ ਆ ਤੁਹਾਡੇ ਸਾਹਮਣੇ। ਲਾਹੋ ਕੱਪੜੇ, ਤੁਸੀਂ ਕੱਪੜੇ ਪਾ ਕੇ ਆਏ ਹੋ, ਕਿੰਨੇ ਕਿੰਨੇ ਕੱਪੜੇ ਪਾਏ ਆ ਵਿਚਾਰੇ ਸਾਰਿਆਂ ਨੇ। ਮੈਂ ਆ 64 ਸਾਲ ਦੀ ਉਮਰ ਦੇ ਵਿੱਚ ਤੁਹਾਡੇ ਸਾਹਮਣੇ ਖੜਾ ਕੱਪੜੇ ਲਾਹ ਕੇ, ਪਰ ਲਾਏ ਤਾਂ ਹੀ ਆ ਨਾ ਜੇ ਅੰਦਰ ਕੁਝ ਹੈਗਾ ਤੇ। ਲਾ ਕੇ ਦਿਖਾਣ ਜਿੰਮਾਂ ਵਾਲਾ, ਆ ਕੇ ਖਿਲਾਰੋ ਉਹਨਾਂ ਨੂੰ, 10-5 ਮਿੰਟ ਖਿਲਾਓ ਵੀ ਉਹਨਾਂ ਨੂੰ ਕੱਪੜੇ ਲਾ ਕੇ ਔਰ ਆ ਕੇ ਜ਼ੋਰ ਕਰੋ, ਫਿਰ ਪਤਾ ਲੱਗਦਾ ਤਾਕਤ ਕਿਹੜੀ ਆ। ਇਹ ਗੁੰਮਰਾਹ ਕਰ ਰਹੇ ਆ ਜੀ ਅੱਜ।
ਕਹਿੰਦੇ ਜਿਹੜਾ ਭਲਵਾਨ ਹੁੰਦਾ, ਉਹ ਭਲਵਾਨ ਸਿਰਫ ਲੰਗੋਟ ਦੀ ਸੇਵਾ ਕਰਦਾ। ਕਾਰਨ ਕੀ ਮੰਨਦੇ ਹੋ? ਕੀ ਕੀ ਖਾਸ ਲੱਗਦਾ ਜੀ?
ਮੈਂ ਪਹਿਲੇ ਗੱਲ ਕੀਤੀ ਹੈ ਭਾਜੀ, ਇਹ ਤਿੰਨ ਭਲਵਾਨੀ, ਪੜ੍ਹਾਈ, ਤਪੱਸਿਆ, ਤਿੰਨੇ ਕਠਨ ਕੰਮ ਔਰ ਤਿੰਨਾਂ ਚੀਜ਼ਾਂ ਦਾ ਅੰਤ ਨਹੀਂ। ਪਰ ਸਭ ਤੋਂ ਉੱਚੀ ਭਲਵਾਨੀ ਗਿਣੀ ਗਈ ਹੈ। ਇੱਕ ਫਕੀਰ ਆ, ਉਹ ਵੀ ਤਪੱਸਿਆ ਕਰਦਾ, ਸਵੇਰੇ ਉੱਠ ਕੇ ਰੱਬ ਰੱਬ ਕਰਦਾ 4 ਵਜੇ। ਭਲਵਾਨ ਵੀ ਜਿਹੜਾ ਸੱਚਾ ਸੱਚਾ ਨਾ, ਉਹ 4 ਵਜੇ ਉੱਠਦਾ, 4 ਵਜੇ ਉੱਠ ਕੇ ਨਿਤਨੇਮ ਕਰਦਾ ਆਪਣਾ, ਬਾਹਰ ਜਾਂਦਾ, ਕਸਰਤ ਕਰਦਾ, ਅਖਾੜਿਆਂ 'ਚ ਮਾਰ ਖਾਂਦਾ ਬਗਾਨੇ ਪੁੱਤਾਂ ਦੀ। ਉਹਦਾ ਵੀ ਅੰਤ ਨਹੀਂ ਭਲਵਾਨੀ ਦਾ। ਪੜ੍ਹਾਈ ਦਾ ਵੀ ਅੰਤ ਨਹੀਂ। ਬੱਚਾ ਜੰਮਦਾ, ਅਖੀਰ ਤੱਕ ਬਜ਼ੁਰਗ ਵੀ ਹੋ ਜੇ, ਉਹ ਪੜ੍ਹਦਾ ਹੀ ਰਹਿੰਦਾ, ਕਿੰਨੀਆਂ ਡਿਗਰੀਆਂ ਕਰ ਲਈਆਂ, ਅੰਤ ਤੇ ਹੈ ਨਹੀਂ ਉਹਦਾ। ਪਰ ਸਭ ਤੋਂ ਔਖਾ ਜਿਹੜਾ ਨਾ ਇਹ ਪਹਿਲਵਾਨੀ ਦਾ, ਜਿਹੜਾ ਅਸੀਂ ਅਖਾੜਿਆਂ 'ਚ ਬਗਾਨੇ ਪੁੱਤਰਾਂ ਦੀ ਆ ਕੇ ਮਾਰ ਵੀ ਖਾਂਦੇ ਆ, ਫਿਰ ਸਿਰ ਅੱਗੇ ਕਰਕੇ ਦਿੰਦੇ ਆ ਵੀ ਨਹੀਂ, ਮੈਂ ਇਹ ਜਿੱਤਣਾ ਹੀ ਜਿੱਤਣਾ। ਉਹ ਇੱਕ ਉਹਦੇ ਅੰਦਰ ਇੱਕ ਤਾਕਤ ਔਰ ਉਹ ਜਜ਼ਬਾਤ ਹੁੰਦਾ। ਬਾਕੀ ਜਿਹੜਾ ਹੁਣ ਤੁਸੀਂ ਦੇਖੋ, ਜਿਹੜੇ ਢੋਲ ਵੱਜਦੇ ਨੇ, ਜਿਹੜੇ ਛਿੰਝਾਂ ਕਰਵਾਉਂਦੇ ਨੇ ਫਕੀਰ, ਇਹ ਕਿਉਂ ਹੁੰਦੀਆਂ ਨੇ? ਉਹ ਇਸ ਕਰਕੇ ਕਰਵਾਉਂਦੇ ਨੇ ਕਿ ਪਹਿਲਵਾਨ ਦੀ ਜਿਹੜੀ ਹੈ ਨਾ, ਅਸੀਂ ਤੇ ਉਹ ਬਹਿ ਕੇ ਧੂਣੇ ਦੇ ਉੱਤੇ ਰੱਬ ਰੱਬ ਕਰ ਲੈਂਦੇ ਨੇ, ਮਾਲਕ ਦਾ ਨਾਂ ਲੈਂਦੇ ਨੇ। ਅਸੀਂ ਵੀ ਮਾਲਕ ਦਾ ਨਾਂ ਹੀ ਲੈਂਦੇ ਆ। ਲੰਗੋਟੇ ਦਾ ਧਣੀ ਤਾਂ ਹੀ ਗਿਣਿਆ ਜਾਂਦਾ ਉਹਨੂੰ। ਸੱਚਾ ਜਿਹੜਾ ਆ ਪਹਿਲਵਾਨ ਆ ਨਾ, ਉਹ ਆਪਣੇ ਲੰਗੋਟੇ ਦਾ, ਆਪਣੇ ਤਾਕਤ ਦਾ ਜਿਹੜਾ ਉਹਨੇ ਕੰਟਰੋਲ ਕਰਕੇ ਰੱਖਿਆ ਹੁੰਦਾ, ਉਹਨੂੰ ਪਹਿਲਵਾਨ ਗਿਣਿਆ ਜਾਂਦਾ। ਪਹਿਲਵਾਨ ਉਹ ਨਹੀਂ ਹੈਗਾ ਕਿ ਆ ਕੇ ਅਖਾੜੇ 'ਚ ਮਿਹਨਤ ਲਾਈ ਤੇ ਬਾਅਦ ਦੇ ਵਿੱਚ ਉਹ ਸਕਿਨ ਟਾਈਟਾਂ ਪਾ ਕੇ ਤੇ ਚੌਂਕਾਂ 'ਚ ਖਲੋਵੇ ਜਾਂ ਜਾ ਕੇ ਦਿਖਾਵੇ।
ਇਸੇ ਕਰਕੇ ਕਹਿੰਦੇ ਕਿ ਜਿਹੜਾ ਭਲਵਾਨ ਆ ਬੜਾ ਸ਼ਾਂਤ ਰਹਿੰਦਾ ਵਾ। ਭਲਵਾਨ ਨੂੰ ਇਹ ਕਾਰਨ ਕੀ ਮੰਨਦੇ ਹੋ ਵੀ ਭਲਵਾਨ ਨੂੰ ਕੋਈ ਖਾਸ ਤਰੀਕੇ ਦਾ ਵੀ ਸ਼ਾਂਤ ਰਹਿਣਾ ਵਾ ਜਾਂ ਕਿਸ ਤਰ੍ਹਾਂ?
ਬਹੁਤ ਸ਼ਾਂਤ ਰਹਿੰਦਾ ਭਾਜੀ। ਮੈਂ ਪਹਿਲਾਂ ਕਿਹਾ ਜੀ, ਇਹ ਭਲਵਾਨੀ, ਪੜ੍ਹਾਈ, ਤਪੱਸਿਆ ਤਿੰਨੇ ਇਕੱਠੇ ਕੰਮ। ਇਹ ਦੁਨੀਆ 'ਚ ਰਹਿ ਕੇ ਦੁਨੀਆ ਤੋਂ ਵੱਖਰਾ ਪਹਿਲਵਾਨ। ਦੁਨੀਆ ਰਹਿਣਾ, ਦੁਨੀਆ 'ਚ ਹੀ ਆਪਾਂ ਸਮਾਜ 'ਚ ਹੀ ਰਹਿਣਾ ਵਾ, ਪਰ ਆਪਣਾ ਮਨ ਨੂੰ ਬੜਾ ਸ਼ਾਂਤ ਕਰਕੇ ਰਹਿਣਾ। ਪਹਿਲਵਾਨ ਨੂੰ ਗੁੱਸਾ ਨਹੀਂ ਆਉਂਦਾ। ਜਿਹੜਾ ਪਹਿਲਵਾਨ ਨੂੰ ਗੁੱਸਾ ਆਉਂਦਾ ਨਾ, ਉਹ ਪਹਿਲਵਾਨ ਹੀ ਨਹੀਂ। ਪਰ ਕਦੀ ਜਿੰਨਾ ਸ਼ਾਂਤ ਰਹਿੰਦਾ, ਕਦੀ ਕਦੀ ਆਂਦਾ ਤੇ ਜਦੋਂ ਆਂਦਾ ਫਿਰ ਭੈੜਾ ਹੁੰਦਾ। ਇਸ ਕਰਕੇ ਤਕਰੀਬਨ ਜਿਹੜੇ ਪਹਿਲਵਾਨ ਨਾ ਬਹੁਤ ਸ਼ਾਂਤ ਰਹਿੰਦੇ ਨੇ, ਉਹਨਾਂ ਨੂੰ ਤਾਂ ਹੀ ਗਿਣਿਆ ਜਾਂਦਾ ਕਿ ਚੰਗਾ ਪਹਿਲਵਾਨ ਆ, ਆਪਣੇ ਗੁਰੂ ਦਾ ਆਗਿਆ 'ਚ ਰਹਿਣ ਵਾਲਾ, ਉਹਨੂੰ ਚੰਗਾ ਪਹਿਲਵਾਨ ਗਿਣਿਆ ਜਾਂਦਾ। ਔਰ ਔਖਾ ਕੰਮ ਹੈ ਤਿੰਨਾਂ ਤੋਂ ਔਖਾ ਢੋਲ ਡਗੇ। ਤਾਂ ਹੀ ਮੈਂ ਤੁਹਾਨੂੰ ਅੱਗੇ ਕਿਹਾ ਵੀ ਢੋਲ ਜਿਹੜੇ ਵੱਜਦੇ ਨੇ, ਸਾਲ ਬਾਅਦ ਛਿੰਝਾਂ ਕਰਾਉਂਦੇ, ਕਿਉਂ ਕਰਾਉਂਦੇ ਨੇ? ਉਹ ਭਲਵਾਨਾਂ ਨੂੰ ਕਿਉਂ ਸੱਦਦੇ ਨੇ? ਹੁਣ ਉੱਥੇ ਵੀ ਫੈਸ਼ਨ, ਗਾਣ ਵਾਲਿਆਂ ਨੇ ਫੈਸ਼ਨ ਬਣਾਤਾ।
ਬਿਲਕੁਲ,
ਉਹ ਅੱਗੇ ਕਬੱਡੀ ਵਾਲਾ ਦੂਸਰੇ ਔਰ ਲਾ ਕੇ ਇੰਜੈਕਸ਼ਨ ਸਾਰਾ ਕੁਝ ਕਰਕੇ। ਪਹਿਲਵਾਨ ਵੀ ਅੱਜ ਕੱਲ੍ਹ ਮਾੜੇ ਜਿਹੜੇ ਨੇ, ਇੰਜੈਕਸ਼ਨ ਲਾ ਕੇ ਆਪਣੇ ਖਾ ਕੇ ਮੈਡੀਸਨ ਨਸ਼ੇ ਕਰਕੇ ਤੇ ਚੱਲਦੇ ਨੇ, ਆਪਣੀ ਜਵਾਨੀ ਨਾਲ ਖੇਡਦੇ ਨੇ। ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ।
ਮਤਲਬ 10 ਮਿੰਟ ਨਹੀਂ ਕੱਢ ਸਕਦੇ ਜੀ, ਕਿਉਂਕਿ ਸਾਹ ਪੱਕਾ ਕਰਨਾ ਪੈਂਦਾ,
10 ਮਿੰਟ ਬਹੁਤ ਦੂਰ ਆ ਭਾਜੀ, ਬਹੁਤ ਸਾਹ ਕਿਹਦੇ ਨਾਲ ਉਹ ਤੇ ਸਾਹ ਆਪਣਾ। ਜਿਹੜੇ ਮੈਡੀਸਨ ਨਸ਼ੇ ਆ, ਇਹ ਕਦੋਂ ਦਿੱਤੇ ਜਾਂਦੇ ਨੇ? ਉਦੋਂ ਦਿੱਤੇ ਜਾਂਦੇ ਜਦੋਂ ਬੰਦੇ ਦਾ ਸਰੀਰ ਠੀਕ ਨਹੀਂ ਹੁੰਦਾ, ਉਹਨੂੰ ਰੈਸਟ ਵਾਸਤੇ ਦਿੱਤੇ ਜਾਂਦੇ ਨੇ, ਨਾ ਕਿ ਆਪਣੀ ਜਵਾਨੀ ਨੂੰ ਖਤਮ ਕਰਨ ਵਾਸਤੇ। ਇੱਕ ਜਵਾਨੀ ਦਾ ਜੋਸ਼ ਆ ਇਨਸਾਨ ਦੇ ਅੰਦਰ, ਦੂਸਰਾ ਉਹਨੂੰ ਇੰਜੈਕਸ਼ਨ ਦੇ ਕੇ ਉਹਨੂੰ ਡਬਲ ਕਰ ਰਹੇ ਆ ਆਪਾਂ। ਖੂਨ ਦੀ ਸਰਕੂਲੇਸ਼ਨ ਹੀ ਤੇਜ਼ ਹੁੰਦੀ ਆ ਨਾ ਉਹਦੇ ਨਾਲ, ਤੇ ਅੰਦਰ ਲੋਹੇ ਦੀਆਂ ਨਾੜਾਂ ਥੋੜੀ ਪਈਆਂ ਭਾਜੀ, ਉਹਦੇ ਵਿੱਚ ਕਿਤੇ ਵੀ ਕੋਈ ਨਾੜ ਫਟ ਜੇ, ਕਿਸੇ ਨਾ ਉਹਨੂੰ ਹਾਰਟ ਅਟੈਕ ਹੋ ਗਿਆ, ਉਹਨੂੰ ਬ੍ਰੇਨ ਸਾਇਲੈਂਟ ਅਟੈਕ ਹੋ ਗਿਆ, ਉਹਨੂੰ ਬ੍ਰੇਨ ਦਾ ਹੋ ਗਿਆ।
ਸਾਇਲੈਂਟ ਅਟੈਕ।
ਉਹ ਕੀ ਆ ਜੀ? ਉਹ ਨਾੜ ਫਟ ਜਾਂਦੀ ਆ, ਅੰਦਰੋਂ ਕੰਮ ਖਤਮ ਹੋ ਜਾਂਦਾ। ਖੂਨ ਦੀ ਸਰਕੂਲੇਸ਼ਨ ਤੇਜ਼ ਹੋਣ ਨਾਲ ਉਹ ਜਦੋਂ ਜ਼ੋਰ ਲੱਗਦਾ, ਉਹ ਕਿਤੇ ਜ਼ੋਰ ਜ਼ਿਆਦਾ ਲੱਗ ਜਾਂਦਾ, ਉੱਥੇ ਉਹ ਬਲੌਕੇਜ ਆ ਜਾਂਦੀ ਆ ਤੇ ਉਹਨੂੰ ਡੈਡ ਗਿਣਿਆ ਜਾਂਦਾ। ਪਰ ਨਹੀਂ ਕਰਨਾ ਚਾਹੀਦਾ ਇਹ ਕੰਮ।
ਬਿਲਕੁਲ, ਭਲਵਾਨ ਹੈ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇ ਭਲਵਾਨੀ ਕਰਨੀ ਹੈ ਤਾਂ ਮਿੱਟੀ ਨਾਲ ਮਿੱਟੀ ਹੋਣਾ ਪੈਣਾ ਵਾ। ਜਿਹੜੇ ਹੋਰ ਆਪਾਂ ਜਿਹੜੇ ਸਮਾਨ ਖਾ ਕੇ, ਪ੍ਰੋਡਕਟ ਖਾ ਕੇ ਭਲਵਾਨੀ ਕਰਦੇ ਹਾਂ, ਉਹ ਭਲਵਾਨੀ ਕਿਸੇ ਕੰਮ ਦੀ ਨਹੀਂ ਹੈਗੀ। ਇਹ ਭਾਈ ਦੱਸ ਦਿਓ, ਤੁਸੀਂ ਕਦੋਂ ਤੋਂ ਸਿਖਲਾਈ ਕਰ ਰਹੇ ਹੋ ਭਲਵਾਨੀ ਦੀ?
ਮੈਨੂੰ 7 ਸਾਲ ਹੋ ਗਏ, 7 ਸਾਲ ਹੋ ਗਏ ਭਲਵਾਨੀ ਕਰਦੇ ਨੂੰ।
ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਭਲਵਾਨੀ ਜਿਹੜੀ ਕਰਨੀ ਹੈਗੀ ਆ?
ਮੇਰੇ ਫਾਦਰ ਸਾਹਿਬ ਕਰਦੇ, ਉਹ ਛੱਡ ਗਏ ਮੈਨੂੰ ਇੱਥੇ ਉਸਤਾਦ ਕੋਲ, ਦਿੱਤੇ ਉਸਤਾਦ ਕੋਲ ਛੱਡ ਗਏ ਮੈਨੂੰ।
ਹੁਣ ਤੱਕ ਕਿਹੜੀ ਕਿਹੜੀ ਜਗ੍ਹਾ ਤੇ ਖੇਡ ਕੇ ਆਏ ਹੋ, ਕਿਹੜੀ ਕਿਹੜੀ ਜਗ੍ਹਾ ਭਲਵਾਨੀ ਕਰਕੇ ਆਏ ਹੋ?
ਮੈਂ ਇੱਥੇ ਦੀਨਾਨਗਰ, ਮੁਕੇਰੀਆਂ ਸਾਈਡ, punjab ਦੇ ਵਿੱਚ ਸਾਰਿਆਂ ਨਾਲ ਘੁਲਿਆ ਹੁੰਦਾ ਛੋਟੀਆਂ ਜੋੜਾਂ 'ਚ।
punjab ਪੂਰਾ, J&K, Himachal,
ਕਿਹੜੇ ਕਿਹੜੇ ਭਲਵਾਨ ਨੇ ਜਿਹੜੇ ਨਾਮੀ ਭਲਵਾਨ ਜਿਨ੍ਹਾਂ ਦੇ ਨਾਲ ਤੁਹਾਨੂੰ ਘੁਲਣ ਦਾ ਮੌਕਾ ਮਿਲਿਆ ਹੈਗਾ?
ਮੈਂ ਬਿੱਲੀ ਘਵਾਲੀ ਨੂੰ 10 ਮਿੰਟ ਚਿੱਤ ਕੀਤਾ ਸੀ ਹੁਣੇ, ਗੋਲਡ ਮੈਡਲ ਉਹਦਾ punjab ਤੋਂ।
ਅੱਛਾ ਜੀ।
ਹਾਂਜੀ ਹਾਂਜੀ।
ਇੰਡੀਆ ਦਾ ਵੀ, ਬਾਹਰ ਦਾ ਵੀ, punjab ਦਾ ਨਾ ਕਿਆ
ਫਿਰ ਕਿਸ ਤਰ੍ਹਾਂ ਦੇ ਨਾਲ ਮਿਹਨਤ ਦੀ ਤਿਆਰੀ ਕਰਦੇ ਹੋ, ਕਿਸ ਤਰ੍ਹਾਂ ਦੇ ਨਾਲ ਤਿਆਰੀ ਕਰਦੇ ਹੋ, ਕਿੰਨਾ ਸਮਾਂ ਜਿਹੜਾ ਵਾ ਭਲਵਾਨੀ ਨੂੰ ਦਿੰਦੇ ਹੋ ਤੇ ਕਿਸ ਤਰ੍ਹਾਂ ਦੇ ਨਾਲ ਅਖਾੜੇ ਦੇ ਵਿੱਚ ਕਰਦੇ ਹੋ ਪ੍ਰੈਕਟਿਸ ਸਾਰੀ?
ਮੈਂ 3:30 ਵਜੇ ਅਖਾੜੇ ਆ ਜਾਂਦਾ ਵਾਂ, ਫਿਰ 7-8 ਵੱਜ ਜਾਂਦੇ ਇੱਥੇ ਅਖਾੜੇ 'ਚ। ਹਾਂਜੀ।
ਜਿਸ ਤਰ੍ਹਾਂ ਦੇ ਨਾਲ ਹੁਣੇ ਉਸਤਾਦ ਜੀ ਨੇ ਕਿਹਾ ਭਲਵਾਨ ਬੜੇ ਸ਼ਾਂਤ ਹੁੰਦੇ ਹੋ, ਤੁਸੀਂ ਬਿਲਕੁਲ ਚੁੱਪ ਹੋ, ਬਿਲਕੁਲ ਸ਼ਰਮੀਲੇ ਜੇ।
ਹਾਂਜੀ ਹਾਂਜੀ।
ਇਹ ਕੋਈ ਖਾਸ ਟੈਕਨੀਕ ਦੱਸੀ ਜਾਂਦੀ ਹੈ, ਕੋਈ ਦੱਸਿਆ ਜਾਂਦਾ ਵੀ ਨਹੀਂ ਚੁੱਪ ਰਹਿਣਾ, ਸ਼ਾਂਤ ਰਹਿਣਾ ਭਲਵਾਨ ਨੇ?
ਨਹੀਂ ਨਹੀਂ, ਉੱਦਾਂ ਉਸਤਾਦ ਦੀ ਮਾਰ ਹੀ ਬੜੀ ਆ ਜੀ, ਸੁਣ ਹੀ ਰਹਿੰਦੇ।
ਉਹ ਸ਼ਾਂਤ ਕਰ ਦਿੰਦੀ।
ਮਤਲਬ ਮਾਰ ਹੀ ਸੁੰਨ ਕਰ ਦਿੰਦੀ ਆ।
ਹਾਂਜੀ ਹਾਂਜੀ।
ਬਿਲਕੁਲ, ਜਿੱਦਾਂ ਹੁਣ ਉਸਤਾਦ ਜੀ ਨੇ ਕਿਹਾ ਕਿ ਕਈ ਜਿਹੜੇ ਬੋਡੀ ਬਿਲਡਰ ਹੁੰਦੇ ਨੇ, ਬੜੀਆਂ ਸਕਿਨ ਟਾਈਟਾਂ ਪਾ ਕੇ ਜਾਂ ਬੜਾ ਬੜਾ ਘੁੰਮਦੇ ਹੋ। ਅਸੀਂ ਤੁਹਾਨੂੰ ਵੇਖਿਆ ਕਿ ਤੁਸੀਂ ਸਿੰਪਲ ਰਮਾਨ ਨਾਲ ਸਿੰਪਲ ਕੱਪੜੇ 'ਚ ਆਉਂਦੇ ਹੋ, ਤੁਹਾਡੇ ਵਾਲਾਂ ਦਾ ਸਟਾਈਲ ਵੀ ਬਿਲਕੁਲ ਸਿੰਪਲ ਜਿਹਾ ਹੀ ਆ।
ਹਾਂਜੀ ਹਾਂਜੀ।
ਇਹ ਖਾਸ ਕੋਈ ਭਲਵਾਨ ਨੂੰ ਕੋਈ ਟੈਕਨੀਕ ਦੱਸੀ ਜਾਂਦੀ ਹੈ ਵੀ ਨਹੀਂ, ਸ਼ਾਂਤ ਹੀ ਰਹਿਣਾ ਹੈਗਾ?
ਨਹੀਂ ਨਹੀਂ ਨਹੀਂ, ਖਾਸ ਨਹੀਂ, ਉੱਦਾਂ ਹੀ ਸ਼ਾਂਤ ਹੋ ਜਾਂਦਾ ਭਲਵਾਨ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਫਿਰ ਕੋਈ ਤਿਆਰੀ ਕਰ ਰਹੇ ਹੋ ਛਿੰਝ ਵਾਸਤੇ ਜਾਂ ਕਿਤੇ ਘੁਲਣ ਵਾਸਤੇ, ਜਾਂ ਕੋਈ ਆਪਣੇ ਮਨ ਦੇ ਵਿੱਚ ਚਾਹ ਵੀ ਮੈਂ ਇਸ ਭਲਵਾਨ ਨੂੰ ਹਰਾਉਣਾ ਹੈਗਾ ਵਾ, ਭਲਵਾਨ ਬੜੇ ਬੜੇ ਵੱਡੇ ਹੈਗੇ ਨੇ?
ਨਹੀਂ, ਉਹ ਬਹੁਤ ਵੱਡੇ ਵੀ ਹੈਗੇ, ਉੱਦਾਂ ਹੁਣ ਮਿਹਨਤ ਕਰਨ ਡੇ ਆ, ਗਰਮੀਆਂ ਦੀਆਂ ਛਿੰਝਾਂ ਸਟਾਰਟ ਆ ਜੀ, ਫਿਰ ਵੇਖੋ ਕਰਾਂਗੇ ਮਿਹਨਤ।
ਮਤਲਬ ਪੂਰੀ ਤਿਆਰੀ ਕਰ ਰਹੇ ਹੋ?
ਹਾਂਜੀ ਹਾਂਜੀ, ਤਿਆਰੀ ਕਰਨ ਡੇ ਜੀ।
ਬਸ ਉਹ 10 ਦਿਨਾਂ ਨੂੰ ਸਟਾਰਟ ਆ।
ਤੇ ਡਾਈਟ ਪਲਾਨ ਕੀ ਹੈਗਾ ਵਾ? ਕਿਉਂਕਿ ਇੱਕ ਭਲਵਾਨ ਜਿਹੜੇ Gym ਜਾਂਦੇ ਨੇ, Gym ਟ੍ਰੇਨਰ ਜਿਹੜੇ ਹੁੰਦੇ ਨੇ, ਉਹ ਇੱਕ ਡਾਈਟ ਪਲਾਨ ਲਿਖ ਕੇ ਦਿੰਦੇ ਆ ਵੀ ਆਹ ਡਾਈਟ ਖਾਣੀ ਆ, ਉਹ ਡਾਈਟ ਖਾਣੀ ਆ। ਤੁਹਾਡੀ ਡਾਈਟ ਕੀ ਹੈਗੀ ਭਲਵਾਨਾਂ ਵਾਸਤੇ ਖਾਸ?
ਸਾਡੀ ਰਗੜਾ ਹੀ ਆ ਜੀ, ਜਾਂ ਦੁੱਧ, ਘਿਓ ਤੇ ਮੀਟ ਮੂਟ ਖਾ ਲਈਦਾ ਜੀ। ਹਾਂਜੀ।
ਮਤਲਬ ਕੋਈ ਪਾਰਟਿਕੂਲਰ ਨਹੀਂ ਹੈਗੀ ਵੀ ਇਹ ਨਹੀਂ ਖਾਣਾ, ਉਹ ਨਹੀਂ ਖਾਣਾ?
ਨਹੀਂ ਨਹੀਂ ਨਹੀਂ, ਹੋਰ ਨਹੀਂ ਕੋਈ ਖਾਣਾ।
ਮਤਲਬ ਭਲਵਾਨ ਨੂੰ ਜੋ ਆਏ ਸੋ ਜੋ ਮਰਜ਼ੀ ਆਏ।
ਮਾੜੀਆਂ ਚੀਜ਼ਾਂ ਨਹੀਂ, ਖੱਟੀਆਂ ਮਿੱਠੀਆਂ ਚੀਜ਼ਾਂ ਨਹੀਂ, ਹੋਰ ਚੀਜ਼ਾਂ ਨਹੀਂ, ਤਲੀਆਂ ਤੁਲੀਆਂ ਨਹੀਂ, ਸਿੰਪਲ
ਨਹੀਂ ਨਹੀਂ, ਉਹ ਨਹੀਂ, ਤਲੀਆਂ ਤੁਲੀਆਂ ਨਹੀਂ, ਦੂਜੀਆਂ ਘਰ ਦੀ ਰੋਟੀ ਸਿੰਪਲ।
ਮਤਲਬ ਸਿੰਪਲ ਰੋਟੀ ਤੇ ਖਾਣਾ, ਜਿਹੜਾ ਦੁੱਧ ਘਿਓ ਖਾਣਾ।
ਹਾਂਜੀ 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 ਹਾਂਜੀ।
ਇੱਕ ਮਤਲਬ ਚੰਗਾ ਭਲਵਾਨ ਬਣਨ ਦੇ ਲਈ ਕਿੰਨਾ ਸਮਾਂ ਲੱਗ ਜਾਂਦਾ?
ਸਮਾਂ ਤੇ ਭਲਵਾਨ ਦਾ ਬਹੁਤ ਲੰਮਾ ਜੀ। ਹਾਂਜੀ।
ਸਾਰੀ ਉਮਰ ਹੀ ਲੱਗ ਜਾਂਦੀ ਹੈ ਇੱਕ ਸਹੀ ਮੈਨੇ ਜੀ। ਅਸੀਂ ਅੱਜ ਤੱਕ 64 ਸਾਲ ਦੇ ਹੋ ਗਏ, ਅਸੀਂ ਨਹੀਂ ਆਪਣੀ
ਮਤਲਬ ਸਾਰੀ ਉਮਰ ਹੀ ਲੱਗ ਜਾਂਦੀ ਹੈ ਸਿੱਖਣ ਦੇ ਵਾਸਤੇ।
ਹਾਂਜੀ ਹਾਂਜੀ, ਸਾਰੀ ਉਮਰ ਹੀ ਲੰਘ ਜਾਂਦੀ।
ਅਸੀਂ ਆਪਣੇ ਆਪ ਨੂੰ ਭਲਵਾਨ ਨਹੀਂ ਗਿਣਿਆ ਅੱਜ ਤੱਕ।
ਇੱਕ ਜਿਹੜੇ ਭਲਵਾਨ ਹੁੰਦੇ ਨੇ, ਉਹਨਾਂ ਦੀ ਇੱਕ ਟੈਕਨੀਕ ਹੁੰਦੀ ਆ ਹਨਾ, ਕੋਈ ਜਿਹੜੇ ਦਾਅ ਆਪਾਂ ਲਾਉਂਦੇ ਹੈਗੇ ਆ, ਕੋਈ ਖਾਸ ਦਾਅ ਵੀ ਹੈਗਾ ਤੁਹਾਡਾ ਵੀ ਤੁਸੀਂ ਕਿਹੜੀ ਟੈਕਨੀਕ ਵਿੱਚ ਜ਼ਿਆਦਾ ਵਧੀਆ ਹੈਗੇ ਜਾਂ ਉਸ ਟੈਕਨੀਕ ਨੂੰ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹੋ?
ਹਾਂਜੀ ਹਾਂਜੀ, ਪੁੱਠੀ ਹੈਗੀ ਜੀ ਮੇਰੀ, ਪੁੱਠੀ ਮਾਰਦਾ।
ਅੱਛਾ, ਪੁੱਠੀ ਮਾਰਦੇ ਹੋ।
ਪਤਾ ਮੈਨੂੰ ਲੱਗਦਾ ਜਿਹੜਾ ਕਹਿੰਦੇ ਰਾਹ ਪੈ ਜਾਂਦੇ ਜਾਂ ਰਾਹ
ਹਾਂਜੀ ਹਾਂਜੀ।
ਫਿਰ ਨਾਲੇ ਅਗਲਾ ਬੰਦਾ ਚਿੱਤ।
ਹਾਂਜੀ ਹਾਂਜੀ, ਪੂਰਾ ਜੀ।
ਇੱਕ ਹੋਰ ਗੱਲ ਦੱਸੋ, ਇੱਕ ਜਿਹੜੇ ਭਲਵਾਨ ਹੁੰਦੇ ਨੇ, ਖਾਸ ਤੌਰ ਤੇ ਕਿਹਾ ਜਾਂਦਾ ਵੀ ਭਲਵਾਨਾਂ ਦੀ ਪਹਿਚਾਣ ਜਿਹੜੀ ਆ, ਪਹਿਲਵਾਨ ਦੂਰੋਂ ਹੀ ਪਛਾਣੇ ਜਾਂਦੇ ਜਦੋਂ ਉਹਨਾਂ ਦੇ ਕੰਨ ਟੁੱਟੇ ਹੁੰਦੇ ਨੇ। ਇਹ ਕੰਨ ਟੁੱਟੇ ਵਾਲੇ ਨੂੰ ਕਿਹਾ ਜਾਂਦਾ ਵੀ ਉਹ ਖਾਸ ਭਲਵਾਨ ਆ, ਪੂਰਾ ਭਲਵਾਨ ਆ। ਇਹ ਕਿਉਂ ਟੁੱਟ ਜਾਂਦੇ ਨੇ ਕੰਨ?
ਇਹ ਤੇ ਅਖਾੜੇ ਜ਼ੋਰ ਕਰਦੇ ਟੁੱਟ ਜਾਂਦੇ ਜੀ, ਉੱਦਾਂ ਆਪ ਤਾਂ ਨਹੀਂ ਟੁੱਟਦੇ, ਉੱਦਾਂ ਨਿਸ਼ਾਨੀ ਹੈ ਭਲਵਾਨਾਂ ਦੀ ਜੀ।
ਨਹੀਂ ਕੋਈ ਤੋੜਨ ਵਾਲਾ।
ਹਾਂਜੀ।
ਸਾਡੇ ਗੁਰੂ ਦੇ ਟੁੱਟੇ ਨਹੀਂ, ਕਹਿੰਦੇ ਸਾਫ ਸੁਥਰੇ ਕੋ
ਮਤਲਬ ਵਾਕਿਆ ਜਦੋਂ ਜਦੋਂ ਮੇਲੇ ਛਿੰਝਾਂ ਹੁੰਦੇ ਨੇ ਤੇ 10 ਬੰਦੇ ਖਲੋਤੇ ਹੁੰਦਾ, ਅਗਲਾ ਬੰਦਾ ਦੂਜਾ ਇਹ ਭਲਵਾਨ ਹੈ ਜੀ।
ਹਾਂਜੀ ਹਾਂਜੀ, ਜ਼ਰੂਰ, ਕੰਨਾਂ ਤੋਂ ਵੇਖ ਕੇ ਭਲਵਾਨ ਹੀ ਕਹਿ ਦਿੰਦੇ ਜੀ, ਭਲਵਾਨ ਜੀ ਕਹਿੰਦੇ ਨਾਲ ਲਾ ਕੇ। ਹਾਂਜੀ।
ਮਤਲਬ ਕਿਤੇ ਨਾ ਕਿਤੇ ਸਤਿਕਾਰ ਵੀ ਪੂਰਾ ਮਿਲਦਾ, ਭਲਵਾਨ ਜੀ ਆਏ ਨੇ।
ਪੂਰਾ ਜੀ, ਪੂਰਾ।
ਕੰਨ ਤੜਾ ਤੜਾ ਕੇ
ਹਾਂਜੀ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਨੌਜਵਾਨਾਂ ਨੂੰ ਇੱਥੇ ਅਖਾੜਿਆਂ ਦਾ ਰੁਖ ਕਿਉਂ ਕਰਨਾ ਚਾਹੀਦਾ?
ਇੱਥੇ ਅਖਾੜੇ ਆਣ ਕੇ ਦੇਸੀ ਮਿਹਨਤ ਲਓ ਜੀ, ਵਧੀਆ ਸਾਰਿਆਂ ਨੂੰ ਦੁੱਧ ਘਿਓ ਵਧੀਆ ਖੁਰਾਕ ਆ ਜੀ। ਹਾਂਜੀ। ਤੇ ਜਿਹੜਾ ਪ੍ਰੋਡਕਟ ਪ੍ਰੋਡਕਟ ਖਾ ਲੈਂਦੇ ਉਹ ਥੋੜ੍ਹਾ ਮੰਦਾ ਪੈ ਜਾਂਦਾ ਬਾਅਦ 'ਚ, ਡਾਊਨ ਹੋ ਜਾਂਦਾ ਬਾਅਦ 'ਚ, ਸਿਹਤ ਡਾਊਨ ਹੋ ਜਾਂਦੀ। ਪਹਿਲਾਂ ਨਵੇਂ ਨਵਾਂ ਤੇ ਵਧੀਆ ਲੱਗਦਾ ਡੌਲੇ ਡੋਲੇ, ਬਾਅਦ 'ਚ ਡਾਊਨ ਹੋ ਜਾਂਦਾ ਕੰਮ।
ਬਿਲਕੁਲ, ਇਹ ਭਲਵਾਨ ਨੇ ਇਹ ਪਿਛਲੇ 60 ਸਾਲ ਤੋਂ ਜਿਹੜਾ ਅਖਾੜਾ ਵਾ ਉਹ ਚੱਲਦਾ ਹੈਗਾ ਵਾ। ਇੱਥੇ ਕਈ ਨਾਮੀ ਭਲਵਾਨ ਜਿਹੜੇ ਨੇ, ਕਈ ਮੱਲ ਜਿਹੜੇ ਨੇ ਇਸ ਅਖਾੜੇ ਦੇ ਵਿੱਚੋਂ ਨਿਕਲੇ ਹੈਗੇ ਨੇ ਤੇ ਇਹ ਨੌਜਵਾਨ ਵੀ ਜਿਹੜੇ ਨੇ ਇੱਥੇ ਮਿਹਨਤ ਕਰ ਰਹੇ ਨੇ। ਇਹਨਾਂ ਨੌਜਵਾਨਾਂ ਨੇ ਵੀ ਅਪੀਲ ਕੀਤੀ ਹੈਗੀ ਨੌਜਵਾਨ ਪੀੜ੍ਹੀ ਨੂੰ ਕਿ ਜਿਹੜੇ ਹੋਰ Gym ਹੈਗੇ ਨੇ, ਪ੍ਰੋਡਕਟ ਜਿਹੜੇ ਖਾਣੇ, Gym ਜਾਓ ਜ਼ਰੂਰ, ਲੇਕਿਨ ਜਿਹੜੇ ਪ੍ਰੋਡਕਟ ਨੇ ਉਹ ਨਾ ਖਾਣ, ਕਿਉਂਕਿ ਇਹ ਪ੍ਰੋਡਕਟ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਰੀਰ ਨੇ ਉਹਨੂੰ ਵੀ ਖਰਾਬ ਕਰਦੇ ਹੈਗੇ ਨੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, DainikSavera TV, Gurdaspur.